ਪਿਛਲੇ ਦਿਨਾਂ ਦੇ ਵਿੱਚ ਇੱਕ ਪ੍ਰਚਾਰਕ ਆਪਣੀ ਸਟੇਜ ਤੋਂ ਇਹ ਪ੍ਰਚਾਰ ਕਰ ਰਿਹਾ ਸੀ। ਉਹ ਕਹਿ ਰਿਹਾ ਸੀ ਕਿ ਆਉਣ ਵਾਲੇ ਦਸ ਸਾਲਾਂ ਵਿੱਚ ਸਾਰਾ ਪੰਜਾਬ ਜਿਹੜਾ ਹੈ ਉਹ ਅ, ਈਸਾਈ ਹੋ ਜਾਊਗਾ। ਤੇ ਮੈਂ ਪੁੱਛਣਾ ਚਾਹਨਾ ਭਾਈ, ਜੇ ਚੰਗੀਆਂ ਚੀਜ਼ਾਂ ਆ ਕਿਸੇ ਰਿਲੀਜਨ ਦੇ ਅੰਦਰ, ਜੇ ਤੁਸੀਂ ਧਰਮ ਦੀ ਗੱਲ ਕਰਦੇ ਹੋ, ਜੇ ਕ੍ਰਿਸਚਨ ਧਰਮ ਦੇ ਅੰਦਰ ਚੰਗੀਆਂ ਗੱਲਾਂ ਨੇ, ਚੰਗੀ ਸਿੱਖਿਆ, ਤੇ ਜੇ ਲੋਕ ਉਸ ਸਿੱਖਿਆ ਨੂੰ ਅਪਣਾਉਂਦੇ ਨੇ, ਤਾਂ ਫਿਰ ਮਤਲਬ ਦੁੱਖ ਕਾਹਦਾ ਬਈ? ਫਿਰ ਆਪ ਜੀ ਨੂੰ ਬੜੀ ਨਿਮਰਤਾ ਨਾਲ ਬੇਨਤੀ ਹੈ ਭਾਈ, ਇਸ ਗੱਲ ਦੇ ਉੱਤੇ ਵੀ ਆਪਣਾ ਹਾਜ਼ਮਾ ਵੱਡਾ ਕਰੋ। ਵੈਸੇ ਤਾਂ ਤੁਸੀਂ ਬਹੁਤ ਸੁਲਝੇ ਹੋਏ ਆ ਔਰ ਆਪ ਜੀ ਨੂੰ ਲੋਕ ਬੜਾ ਧਿਆਨ ਦੇ ਨਾਲ ਸੁਣਦੇ ਨੇ, ਪਰ ਕਿਤੇ ਨਾ ਕਿਤੇ ਤੁਹਾਡੇ ਮਨ ਦੇ ਅੰਦਰ ਜਿਹੜੀ ਕੁੜੱਤਣ ਹੈ, ਕਿਤੇ ਨਾ ਕਿਤੇ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਜੈਲਸ ਨਜ਼ਰ ਆਉਂਦੀ ਹੈ ਤੁਹਾਡੀਆਂ ਗੱਲਾਂ ਵਿੱਚ। ਤੇ ਬੜੀ ਨਿਮਰਤਾ ਨਾਲ ਬੇਨਤੀ ਹੈ, ਤੁਸੀਂ ਬਹੁਤ ਅੱਛੇ ਇਨਸਾਨ ਆ, ਬੜੇ ਸੁੰਦਰ ਹੈ, ਔਰ ਜਦੋਂ ਵੀ ਕ- ਤੁਸੀਂ ਕੋਈ ਇਹੋ ਜਿਹੀ ਗੱਲ ਕਰਦੇ ਆ ਤੇ ਬਹੁਤ ਦੁੱਖ ਲੱਗਦਾ ਮਨ ਨੂੰ ਕਿ ਇਹੋ ਜਿਹੇ ਸੂਝਵਾਨ ਬੰਦੇ ਵੀ ਜਦੋਂ ਕੋਈ ਤੰਜ ਕੱਸਦੇ ਆ ਤੇ ਉਹਨਾਂ ਦੇ ਮੂੰਹੋਂ ਇਹ ਸੱਜਦਾ ਨਹੀਂ। ਤੇ ਮੇਰੀ ਇਹ ਅਰਦਾਸ ਹੈ, ਪਰਮੇਸ਼ਵਰ ਤੁਹਾਨੂੰ ਹੋਰ ਬਲ ਬਖਸ਼ਣ ਤੇ ਤੁਸੀਂ ਹੋਰ ਚੜ੍ਹਦੀ ਕਲਾ ਵਿੱਚ ਰਹੋ। ਜਿਵੇਂ ਪਹਿਲਾਂ ਹੀ ਸਾਡੇ ਇੱਕ ਬੰਦੇ ਨੇ ਲਿਖਿਆ ਕਿ ਅ, ਸਭ ਦਾ ਭਲਾ ਤੇ ਚੜ੍ਹਦੀ ਕਲਾ, ਤੇ ਮੇਰੀ ਅਰਦਾਸ ਹੈ ਮਹਾਰਾਜ ਆਪ ਜੀ ਦੇ ਵਾਸਤੇ। ਸੋ ਤੁਸੀਂ ਸਮਝ ਗਏ ਆ ਕਿ ਮੈਂ ਨਾਮ ਨਹੀਂ ਲੈਂਦਾ ਕਿਉਂਕਿ ਕਈ ਵਾਰੀ ਫਿਰ ਅੱਛਾ ਨਹੀਂ ਲੱਗਦਾ ਆਪਾਂ ਨੂੰ। ਤੇ ਮੈਂ ਬੜਾ ਆਪ ਜੀ ਨੂੰ ਰਿਕੁਐਸਟਫੁਲੀ ਇਹ ਬੇਨਤੀ ਕਰਦਾ, ਕਿਉਂਕਿ ਤੁਹਾਡੇ ਕੋਈ ਨਾ ਕੋਈ ਭਗਤ ਨੇ ਸੁਣ ਤਾਂ ਲੈਣਾ ਹੀ ਹੈ ਤੇ ਆਪ ਜੀ ਤੱਕ ਪਹੁੰਚ ਵੀ ਜਾਣਾ, ਤੇ ਨਾਲ ਨਾਲ ਮੇਰਾ ਦੁਆ ਸਲਾਮ ਵੀ ਮੈਂ ਤੁਹਾਨੂੰ ਭੇਜਦਾ, ਕਬੂਲ ਕਰਿਓ।